ਨਾਗਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਆਹ ਮਸ਼ੀਨ ਦੇ ਉੱਪਰ ਐਕਸਰਸਾਈਜ਼ ਕਰਕੇ ਹਟੇ ਆ?
ਹਾਂਜੀ, ਹਾਂਜੀ।
ਅੱਛਾ ਭਾਜੀ, ਇੱਕ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਲਾਗੇ ਗਰੁੱਪ ਮਿਲਿਆ ਨਾ ਕੁੜੀਆਂ ਦਾ।
ਹਾਂਜੀ।
ਤੇ ਉਹ ਤੁਹਾਡੇ ਨਾਲ ਕਿਹੜੀ ਗੱਲ ਕਰਦੀਆਂ ਸੀਗੀਆਂ?
ਉਹ ਸਾਡੇ ਨਾਲ ਇਹੀ ਗੱਲ ਕਰਦੇ ਸੀ ਅੰਕਲ, ਕਹਿੰਦੀ ਵੀ ਅੰਕਲ ਜੀ, ਐਦਾਂ ਦੇ ਹਾਲਾਤ ਹੋ ਗਏ ਆ। ਤੇ ਕਿਉਂਕਿ ਉਹ ਮੇਰੇ ਕੋਲ ਕੁੜੀਆਂ ਬਹੁਤ ਹੀ ਜਿੱਦਾਂ ਮਨ ਭਰ ਲਿਆ ਕੁੜੀਆਂ ਨੇ।
ਅੱਛਾ।
ਮੈਂ ਕਿਹਾ, ਪੁੱਤ, ਗੱਲ ਕੀ ਹੋਈ ਆ? ਕਹਿੰਦੀ, ਅੰਕਲ ਜੀ, ਦੇਖੋ, ਆਪਣੇ ਹੀ ਬੰਦੇ, ਕੋਈ ਬਾਹਰਲਾ ਨਹੀਂ, ਕੋਈ ਗੋਰਾ ਨਹੀਂ ਹੈਗਾ ਸਾਨੂੰ ਤੰਗ ਕਰਦਾ। ਆਪਣੇ ਹੀ ਬੰਦੇ ਜਿਹੜੇ ਆ, ਉਹ ਦੁਕਾਨਾਂ ਦੇ ਮੂਹਰੇ ਲਿਖ ਲਿਖ ਕੇ ਲਾਏ ਆ ਵੈਕੈਂਸੀ।
ਅੱਛਾ ਜੀ।
ਕੁੜੀਆਂ ਲਈ ਵੈਕੈਂਸੀ, ਮੁੰਡਿਆਂ ਲਈ ਵੈਕੈਂਸੀ। ਕਾਹਦੇ ਕਰਕੇ, ਕਿਹਨੇ ਲਾਇਆ? ਸਾਡੇ ਬੰਦਿਆਂ ਨੇ।
ਜਾਣ ਕੇ ਆਪਣੇ ਇੰਡੀਅਨ ਪਾਕਿਸਤਾਨੀ?
ਇੰਡੀਅਨ ਪਾਕਿਸਤਾਨੀ, ਹਾਂਜੀ।
ਅੱਛਾ।
ਉਹਨਾਂ ਨੇ ਕੀ ਲਿਖ ਕੇ ਲਾਇਆ ਕਿ ਵੈਕੈਂਸੀ। ਜਦੋਂ ਸਾਡੀਆਂ ਬੇਟੀਆਂ ਜਾਂਦੀਆਂ ਨਾ ਉੱਥੇ, ਉਹ ਕਹਿੰਦੇ ਟਰਾਇਲ ਇੱਕ ਦੋ ਦਿਨ ਦਾ ਟਰਾਇਲ ਹੁੰਦਾ, ਉਹ ਤਾਂ ਹਫ਼ਤੇ ਹਫ਼ਤੇ, 15 15 ਦਿਨ ਦਾ।
ਉਹ ਟਰਾਇਲ ਲੈਣਾ। ਨਹੀਂ, ਮਤਲਬ ਮੈਂ ਤਾਂ ਕਹਿੰਦਾ 2-4 ਘੰਟੇ ਲਾਉਂਦੇ ਹੋਣਗੇ।
ਨਾ, ਨਾ, ਨਾ। ਤੁਸੀਂ ਹੋਰ ਦੇਖੋ, ਉਹਨਾਂ ਕੁੜੀਆਂ ਦੀ ਗੱਲ ਛੱਡੋ।
ਅੱਛਾ ਜੀ।
ਉਹ ਤਾਂ ਮੈਂ ਤੁਹਾਨੂੰ ਬਾਅਦ ਚ ਦੱਸਦਾ। ਮੇਰਾ ਆਪਣਾ ਮੁੰਡਾ।
ਤੁਹਾਡਾ ਆਪਣਾ ਬੇਟਾ?
ਮੇਰਾ ਆਪਣਾ ਬੇਟਾ।
ਅੱਛਾ।
ਉਹਨੂੰ ਕਹਿੰਦੇ ਵੀ ਤੇਰਾ ਟਰਾਇਲ ਆ।
ਅੱਛਾ, ਉਹ ਵਿਚਾਰਾ ਗਿਆ?
ਉਹ ਗਿਆ। ਤੁਸੀਂ ਯਕੀਨ ਮੰਨੋ।
ਦੂਰ ਸੀਗਾ?
ਤਿੰਨ ਚਾਰ ਬੱਸਾਂ ਬਦਲ ਕੇ, ਜਾਣੀ ਕਿ 2.5-3 ਘੰਟੇ ਜਾਣ ਨੂੰ ਲੱਗਦੇ ਆ ਜੀ ਉੱਥੇ।
ਅੱਛਾ ਜੀ।
ਫਿਰ ਟਰਾਇਲ ਦੇਣਾ। ਟਰਾਇਲ ਕਿੱਦਾਂ ਦੇਣਾ? ਟਰਾਇਲ ਹੁੰਦਾ ਆ, ਜੇ ਤੁਸੀਂ ਜਦੋਂ ਕਿਸੇ ਨੂੰ ਪੈਸੇ ਨਹੀਂ ਨਾ ਦੇਣੇ, ਟਰਾਇਲ ਹੁੰਦਾ 1-2 ਘੰਟੇ ਦਾ।
ਹਾਂਜੀ, ਹਾਂਜੀ।
ਸਵੇਰ ਨੂੰ 10 ਵਜੇ ਲੱਗ ਜਾਣਾ ਜੀ। ਰਾਤ ਨੂੰ 10 ਵਜੇ ਛੱਡਣਾ ਉਹਨੂੰ।
ਅੱਛਾ।
ਵਿੱਚੇ ਤੂੰ ਭਾਂਡੇ ਧੋਈ ਚੱਲ, ਵਿੱਚੇ ਤੂੰ ਹੋਰ ਕੰਮ ਸਫਾਈਆਂ ਦੇ ਕਰੀ ਚੱਲ। ਜਦੋਂ 2 ਵੀਕਾਂ ਬਾਅਦ ਮੈਂ ਪੁੱਛਿਆ ਜੀ ਆਪ ਜਾ ਕੇ, ਮੁੰਡੇ ਨੇ ਕਿਹਾ ਵੀ ਮੇਰਾ ਟਰਾਇਲ ਕਿੰਨਾ ਕੁ ਟਾਈਮ ਚਲਾਉਣਾ ਤੁਸੀਂ?
ਤੁਹਾਡੇ ਤੋਂ ਵੀ ਡਰਦਾ ਰਿਹਾ ਵਿਚਾਰਾ।
ਮੇਰੇ ਤੋਂ ਡਰਦਾ ਰਿਹਾ।
ਵੀ ਮੈਂ ਜੇ ਨਾ ਗਿਆ।
ਜੇ ਨਾ ਗਿਆ ਨਹੀਂ, ਮੇਰੇ ਤੋਂ ਪੈਸੇ ਮੰਗਣ ਲੱਗਾ ਵੀ ਡਰਦਾ ਸੀਗਾ। ਕਿਉਂਕਿ ਕਿਰਾਇਆ ਵੀ ਨਹੀਂ ਦਿੰਦੇ।
ਭਾਜੀ, ਕਿਰਾਇਆ ਵੀ ਨਹੀਂ ਦਿੰਦੇ?
ਕਿਰਾਇਆ ਵੀ ਨਹੀਂ ਦਿੰਦੇ ਜੀ।
ਅੱਛਾ।
ਹਾਂਜੀ, ਤੇ ਦੇਖ ਲਓ ਵੀ ਤੁਸੀਂ, ਉਹ ਜਦੋਂ ਉਹਨੇ ਪੈਸੇ ਮੰਗੇ ਵੀ ਮੇਰੀ ਕੋਈ ਤਨਖਾਹ ਨੂੰ ਕੁਛ ਲਾ ਦਿਓ, ਉਹ ਬੰਦੇ ਨੇ ਹਾਉਂ ਬਤਾਊਂ ਕਰ ਗਿਆ ਜੀ।
ਹਾਂ, ਮੇਰੇ ਕੋਲ।
ਫੇਰ ਮੁੰਡੇ ਨੇ ਸੋਚਿਆ ਵੀ ਮੈਂ ਐਦਾਂ ਤਾਂ ਜਾਣ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਹਨਾ? ਤੇ ਫੇਰ ਹੁਣ ਮੁੰਡਾ ਮੇਰੇ ਤੋਂ ਵੀ ਡਰਦਾ ਸੀਗਾ। ਤੇ ਉਹ ਗਿਆ ਨਾ। ਜਦੋਂ ਉਹ ਨਾ ਗਿਆ ਤੇ ਮੈਂ ਵੈਸੇ ਹੀ ਗਿਆ ਸੀਗਾ ਉੱਧਰ। ਮੈਂ ਕਿਹਾ ਚਲੋ ਪਤਾ ਤਾਂ ਕਰੀਏ ਵੀ ਮੁੰਡਾ ਵੀ ਨਹੀਂ ਆਇਆ, ਪਤਾ ਤਾਂ ਕਰੀਏ ਕੀ ਗੱਲ ਆ। ਜਦੋਂ ਮੈਂ ਉੱਥੋਂ ਪਤਾ ਕੀਤਾ, ਉਹ ਮੈਨੂੰ ਪਤਾ ਕੀ ਕਹਿਣ ਲੱਗੇ? ਕਹਿੰਦੇ ਵੀ ਇਹ ਹਫ਼ਤੇ ਦੀ ਟ੍ਰੇਨਿੰਗ ਵੀ ਹੋਰ ਹੋ ਸਕਦੀ, ਮਹੀਨੇ ਦੀ ਵੀ ਹੋਰ ਹੋ ਸਕਦੀ ਆ।
ਮੈਂ ਕਿਹਾ ਵੀ ਐਡਾ ਤੁਸੀਂ ਕਿਹੜਾ ਸਾਲਾ ਸੋਨੇ ਦੀ ਤੁਸੀਂ ਖਾਨ ਪੱਟਦੇ ਆ ਜਿਹੜਾ ਇਹਨੂੰ ਪਤਾ ਨਹੀਂ ਲੱਗਦਾ, ਹੈਂ? ਇਸ ਕਰਕੇ ਜਿੰਦਰ ਭਾਜੀ, ਇੱਥੇ ਜਿਹੜਾ ਨਾ ਬੇਈਮਾਨੀ, ਠੱਗੀ ਇੱਥੇ ਆ।
ਅੱਛਾ, ਇੱਕ ਗੱਲ ਹੋਰ ਆ, ਇਹ ਤਾਂ ਬੱਚਿਆਂ ਨੂੰ ਆਹ ਜਿਹੜੇ ਠੱਗਦੇ ਆ ਇੰਡੀਅਨ, ਪਾਕਿਸਤਾਨੀ, ਹਾਂਜੀ, ਜਿਨ੍ਹਾਂ ਨੇ ਦੁਕਾਨਾਂ ਦੇ ਬਾਹਰ ਲਿਖ ਕੇ ਲਾਇਆ ਵੀ ਕੰਮ ਹੈਗਾ, ਹਾਂਜੀ, ਉਹਨਾਂ ਦੇ ਵਿਚਾਰਿਆਂ ਦੇ ਦੇਖੋ ਪੱਲੇ, ਪਹਿਲੀ ਗੱਲ ਤਾਂ ਕਿਰਾਇਆ ਕੋਲ ਨਹੀਂ ਜੀ, ਕਮਰੇ ਦਾ ਕਿਰਾਇਆ ਦੇਣਾ, ਇਹਨਾਂ ਨੇ ਮਹੀਨਾ ਮਹੀਨਾ ਲਾ ਕੇ, ਹਾਂਜੀ, ਫਿਰ ਇਹ ਐਡੇ ਧਰਮੀ ਬਣਦੇ ਆ। ਫਿਰ ਜਦੋਂ ਈਦ ਆਉਂਦੀ ਆ, ਮੰਨ ਲਓ ਕਹਿੰਦੇ ਜੀ ਆ ਸਾਨੂੰ ਅਸੀਂ ਖਾਣਾ ਦਿੰਦੇ ਆ, ਖਾਓ, ਘਰ ਘਰ ਵੀ ਲੈ ਕੇ ਆਉਂਦੇ ਆ ਇਹ, ਹਾਂਜੀ, ਵੀ ਅਸੀਂ ਦਿੰਦੇ ਆ। ਫਿਰ ਜਿਹੜੇ ਆਪਣੇ ਆ ਜੇ ਕੋਈ ਸਿੱਖ ਧਰਮ ਵਾਲੇ ਆ, ਉਹ ਧੱਕੇ ਨਾਲ ਲੰਗਰ ਖਿਲਾਉਂਦੇ ਆ, ਖਾਓ ਜੀ ਖਾਓ।
ਹੋਰ?
ਹਾਂ। ਹਿੰਦੂ ਧਰਮ ਵਾਲੇ ਕਹਿੰਦੇ ਆ, ਤੂੰ ਸਾਡੀਆਂ ਕੰਜਕਾਂ ਆ, ਜੀ, ਦੇਵੀਆਂ ਆ।
ਹਾਂਜੀ, ਹਾਂਜੀ।
ਮਤਲਬ ਧਰਮ ਦਾ ਜਿਹੜਾ ਤੁਸੀਂ ਇੱਕ ਚੋਲਾ ਪਾ ਕੇ, ਤੁਸੀਂ ਧਰਮੀ ਤਾਂ ਤਾਂ ਆ ਜੇ ਤੁਸੀਂ ਕਿਸੇ ਦੇ ਨਾਲ ਆਹ ਜਿਹੜਾ ਕੰਮ ਕਰਦੇ ਆ ਨਾ, ਜੀ, ਇਹ ਤੁਹਾਨੂੰ ਕੋਈ, ਤੁਹਾਡੇ ਲਈ ਕੋਈ ਅਰਦਾਸ ਜਿਹੜਾ ਚਾਹੇ ਕੋਈ ਗੁਰਦੁਆਰੇ ਕਰਾ ਲਵੇ, ਹਾਂਜੀ, ਚਾਹੇ ਮੰਦਰ ਦੇ ਵਿੱਚ ਕੋਈ ਹਵਨ ਕਰਾ ਲਵੇ, ਜੀ, ਚਾਹੇ ਕੋਈ ਮਸਜਿਦ ਜਾ ਕੇ ਮੌਲਵੀ ਕੋਲ ਚੱਲ ਜਾਵੇ, ਤੁਹਾਡਾ ਛੁਟਕਾਰਾ ਨਹੀਂ ਹੋਣਾ ਜਿੰਨਾ ਚਿਰ ਤੁਸੀਂ ਕਿਸੇ ਨਾਲ ਆਹ ਕੰਮ ਕਰਦੇ ਆ।
ਹਾਂਜੀ। ਕਿਸੇ ਦਾ ਹੱਕ ਮਾਰਦੇ ਆ, ਤੁਹਾਡਾ ਛੁਟਕਾਰਾ ਹੋਣਾ ਨਹੀਂ।
ਇਹ ਬਹੁਤ ਵੱਡੀ ਗੱਲ ਹੈ। ਇੱਥੇ ਪਹਿਲਾਂ ਤਾਂ ਇਹਨਾਂ ਨੂੰ ਭਾਜੀ ਲੁੱਟਿਆ ਗੌਰਮੈਂਟ ਨੇ। ਹਾਂਜੀ। ਕਹਿੰਦੇ ਜੀ ਤੁਹਾਨੂੰ ਅਸੀਂ ਉੱਥੇ ਜਾਓ, ਤੁਹਾਨੂੰ ਵਰਕ ਪਰਮਿਟ ਮਿਲੂਗਾ, 5 ਸਾਲ ਦੀ ਨੌਕਰੀ। ਪਹਿਲਾਂ ਉਹ ਜਿਹੜੇ ਠੱਗ ਬੈਠੇ ਸੀ ਇੰਡੀਆ 'ਚ, ਹਾਂਜੀ, ਜਿਹੜੇ ਉਹ ਏਜੰਟ ਆ, ਜੀ, ਉਹਨਾਂ ਨੇ 25-25 ਲੱਖ 'ਚ ਭਾਜੀ ਵਰਕ ਪਰਮਿਟ ਦੇ ਵੇਚੇ ਲੋਕਾਂ ਨੂੰ, ਮਤਲਬ ਇੱਥੇ ਭੇਜਿਆ।
ਏਦਾਂ ਹੀ ਹੋਈ ਹੈ ਜੀ।
ਜਦੋਂ ਇੱਥੇ ਆਏ, ਇੱਥੇ ਮੂਹਰੇ ਕੰਮ ਹੀ ਹੈ ਨਹੀਂ।
ਹੁਣ ਵੀ ਕਈ ਏਦਾਂ ਦੀਆਂ ਕੰਪਨੀਆਂ ਹੈਗੀਆਂ ਆ, ਹਾਂ, ਜਿਹੜੀਆਂ ਕਿ ਬੰਦਾ ਮੰਗਾਉਂਦੀਆਂ ਆ, ਹਾਂ, ਉਹ ਇੱਥੇ ਉਹਨਾਂ ਦੇ ਦਫ਼ਤਰ ਹੀ ਨਹੀਂ ਲੱਭਦੇ।
ਦਫ਼ਤਰ ਹੈ ਨਹੀਂ।
ਹਾਂਜੀ।
ਚਲੋ, thank you ਭਾਜੀ, ਤੁਹਾਡੇ ਜਿਹੜੇ ਮੁੱਦਾ ਜਿਹੜਾ ਤੁਸੀਂ ਇੰਨਾ ਗੰਭੀਰ ਮੁੱਦੇ ਤੇ ਆਪਣੇ ਵਿਚਾਰ ਦੱਸੇ ਨਾ।
Thank you ਮਹਾਰਾਜ ਜੀ।
ਬਹੁਤ ਧੰਨਵਾਦ ਤੁਹਾਡਾ। ਬਾਕੀ ਬਈ ਗੱਲ ਇਹ ਆ, ਜੇ ਕੋਈ ਇਹ ਇਦਾਂ ਦੇ ਹਾਲਾਤ ਕਰਦਾ ਹੈ ਨਾ, ਇਹਦੇ ਲਈ ਵੀ ਬਹੁਤ ਵੱਡੇ ਕਾਨੂੰਨ ਦੇ ਵਿੱਚ ਹੈਲਪ ਹੋ ਜਾਂਦੀ ਹੈ। ਜੇ ਤੁਹਾਡੇ ਨਾਲ ਕੋਈ ਜ਼ਿਆਦਾ ਕਰਦਾ, ਤੁਹਾਡੇ ਪੈਸੇ ਨਹੀਂ ਦਿੰਦਾ, ਤੁਹਾਨੂੰ ਕੰਮਾਂ ਤੇ ਲਵਾ ਕੇ ਜਾਂ ਮਾਰਦੇ ਆ, ਉਹ ਵੀ ਹੈਗੇ ਆ, ਤੁਸੀਂ ਸੰਪਰਕ ਕਰ ਸਕਦੇ ਆ ਜਾ ਕੇ, ਤੁਹਾਨੂੰ ਫੇਰ ਦੱਸਾਂਗੇ।
ਹਾਂਜੀ।
ਧੰਨਵਾਦ ਤੁਹਾਡਾ ਭਾਜੀ।
ਧੰਨਵਾਦ।